Param shanti. ਬਾਬਾ ਕਹਿੰਦੇ ਹਨ, ਬੱਚੇ, ਤੁਸੀਂ ਸਧਾਰਨ ਨਹੀਂ ਹੋ, ਤੁਸੀਂ ਇੱਕ ਵਿਸ਼ੇਸ਼ ਆਤਮਾ ਹੋ। ਆਪਣੇ ਉੱਚੇ ਸਹਿਮਾਨ ਨੂੰ ਕਦੇ ਨਾ ਭੁੱਲੋ। ਦੇਖੋ, ਬਾਪ ਨੇ ਤੁਹਾਨੂੰ ਕਿੰਨੇ ਉੱਚ ਸਹਿਮਾਨ ਦਿੱਤੇ ਹਨ। ਤੁਸੀਂ ਹੋ ਮਾਸਟਰ ਪਰਮਾਤਮਾ, ਮਾਸਟਰ ਸਰਵ ਸ਼ਕਤੀਵਾਨ, ਮਾਸਟਰ ਰਚਯਿਤਾ ਆਦਿ। ਹਰ ਪਲ ਆਪਣੇ ਉੱਚ ਤੇ ਉੱਚ ਸਹਿਮਾਨ ਵਿੱਚ ਟਿਕੇ ਰਹੋ। ਜਿਵੇਂ ਹੀ ਤੁਸੀਂ ਉੱਚ ਸਹਿਮਾਨ ਵਿੱਚ ਸਥਿਤ ਹੁੰਦੇ ਹੋ ਤਾਂ ਤੁਹਾਡੀ ਸ਼ਕਤੀਸ਼ਾਲੀ ਵਾਈਬ੍ਰੇਸ਼ਨਾਂ ਦੇ ਨਾਲ ਆਲੇ ਦੁਆਲੇ ਦਾ ਵਾਤਾਵਰਣ ਬਦਲਣਾ ਸ਼ੁਰੂ ਹੋ ਜਾਂਦਾ ਹੈ। ਤੁਸੀਂ ਵਿਸ਼ਵ ਕਲਿਆਣਕਾਰੀ, ਵਿਸ਼ਵ ਪਰਿਵਰਤਕ ਆਤਮਾ ਹੋ। ਫਿਰ ਦੱਸੋ, ਤੁਹਾਡਾ ਅਕਲਿਆਣ ਕਿਵੇਂ ਹੋ ਸਕਦਾ ਹੈ? ਤੁਸੀਂ ਹੋ ਵਿਘਨ ਵਿਨਾਸ਼ਕ, ਫਿਰ ਤੁਹਾਡੇ ਅੱਗੇ ਵਿਘਨ ਕਿਵੇਂ ਟਿਕ ਸਕਦਾ ਹੈ? ਸਮੇਂ ਅਨੁਸਾਰ ਵੱਖ-ਵੱਖ ਸਹਿਮਾਨ ਦੇ ਸਰੂਪ ਬਣੋ, ਗਿਆਨਵਾਨ ਬਣੋ, ਸ਼ਕਤੀਵਾਨ ਬਣੋ। ਸਮੇਂ ਦੀ ਚੇਤਾਵਨੀ ਨੂੰ ਸਮਝੋ। ਏਦਾਂ ਨਾ ਹੋਵੇ ਕਿ ਤੁਸੀਂ ਸਮੇਂ ਦੀ ਉਡੀਕ ਕਰਦੇ ਰਹੋ, ਸਮਾਂ ਅੰਦਰ ਹੀ ਅੰਦਰ ਆਪਣਾ ਕੰਮ ਮੁਕਾ ਦੇਵੇ, ਪਰਿਵਰਤਨ ਦਾ ਕਾਰਜ ਕਰ ਦੇਵੇ। ਦੇਖੋ ਬੱਚੇ, ਸਮਾਂ ਤਾਂ ਬਦਲਣਾ ਹੀ ਹੈ, ਉਹ ਕਿਸੇ ਵੀ ਲਈ ਨਹੀਂ ਰੁਕਦਾ। ਇਸ ਲਈ ਤੁਸੀਂ ਆਪਣੇ ਆਪ ਨੂੰ ਬਦਲਣ ਦੇ ਨਿਮਤ ਬਣੋ, ਨਹੀਂ ਤਾਂ ਸਮਾਂ ਤੁਹਾਨੂੰ ਬਦਲ ਦੇਵੇਗਾ ਅਤੇ ਉਸ ਵਿੱਚ ਪ੍ਰਾਪਤੀ ਕੁਝ ਨਹੀਂ ਹੋਵੇਗੀ, ਸਿਰਫ ਪਛਤਾਵਾ ਹੀ ਰਹਿ ਜਾਵੇਗਾ। ਇਸ ਲਈ ਬਾਪ ਦੇ ਉੱਚ ਪਾਲਣਾ ਦਾ ਰਿਟਰਨ ਦਿਓ। ਸਮੇਂ ਤੋਂ ਪਹਿਲਾਂ ਆਪਣੇ ਆਪ ਨੂੰ ਬਦਲੋ, ਅਰਥਾਤ ਤੁਹਾਡਾ ਉੱਚਾ ਸਹਿਮਾਨ ਸੁਭਾਵਿਕ ਹੋ ਜਾਵੇ, ਫਿਰ ਸਮਾਂ ਬਦਲ ਜਾਵੇ ਅਤੇ ਪੁਰਸ਼ਾਰਥ ਵੀ ਸਮਾਪਤ ਹੋ ਜਾਵੇਗਾ। ਬਸ ਬੱਚੇ, ਜੋ ਓਟੇ ਸੋ ਅਰਜਨ, ਅਰਥਾਤ ਚੈੱਕ ਐਂਡ ਚੇਂਜ। ਅੱਛਾ, param shanti, param shanti, param shanti.